ਤਾਂ ਤੁਸੀਂ ਇੱਕ ਵਾਰੀ ਜ਼ਮੀਨਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਪਿੰਡ ਆਲੇਵਾਲ 'ਚ ਮੌਜੂਦ ਅਸੀਂ। ਤਾਂ ਇਹ ਜਿਹੜਾ ਹਾਲੇ ਵੀ ਦਰਿਆ ਦੇ ਵਿੱਚ ਜਿਹੜਾ ਕਾਫੀ ਦਰਿਆ 'ਚ ਨੇ ਜ਼ਮੀਨਾਂ, ਮਾਲਕੀ ਜ਼ਮੀਨਾਂ 'ਚ ਹਰੀਕੇ ਹੈਡਵਰਕਸ ਤੋਂ ਲਗਾਤਾਰ ਪਾਣੀ ਵਗ ਰਿਹਾ ਹੈਗਾ, ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋ ਰਿਹਾ। ਤਾਂ ਇੱਧਰ ਦੂਸਰੇ ਬੰਨੇ ਵੀ ਤੁਸੀਂ ਤਸਵੀਰਾਂ ਸਾਫ਼-ਸਾਫ਼ ਦੇਖ ਸਕਦੇ ਜੇ, ਹ- ਹਾਲੇ ਵੀ ਆ ਜਿਹੜਾ ਝੋਨੇ ਦੀ ਪਰਾਲੀ, ਜਿਹੜਾ ਝੋਨਾ ਪੱਕਣ ਦੇ ਕਗਾਰ ਤੇ ਸੀ, ਤਾਂ ਉਹਦੀ ਪਰਾਲੀ ਜਿਹੜਾ ਤਾਂ ਵਿੱਚ ਉੱਥੇ ਕਲਾਲੀ ਵੀ ਮੌਜੂਦ ਹੈਗੀ ਹੈ। ਵੀ ਮੰਨ ਲਓ ਜਿੱਥੇ ਵੀ ਅ, ਕੋਈ ਸੇਵਾ ਕਰਨੀ ਕਿਸੇ ਵੀਰ ਨੇ, ਭਰਾ ਨੇ, ਜਿਹੜੇ ਕੋਈ ਕਮੇਟੀ ਨੂੰ ਆ ਕੇ ਦੇਣ।
ਕਮੇਟੀ ਦੀ ਕਮੇਟੀ ਨੂੰ ਆ ਕੇ ਦੇਣ ਜੀ। ਕਮੇਟੀ ਨੂੰ ਆ ਕੇ ਦੇਣ ਜੀ।
ਕਮੇਟੀ ਦੀ ਜ਼ਿੰਮੇਵਾਰੀ ਬਣ ਜਾਂਦੀ ਫਿਰ।
ਹਾਂਜੀ, ਜ਼ਿੰਮੇਵਾਰੀ ਕਮੇਟੀ, ਇਹ ਸਾਰਿਆਂ ਨੂੰ ਜਾਣਦੇ, ਇਹ ਤੇ ਕਿਸੇ ਨੂੰ ਜਾਣਦੇ ਨਹੀਂ।
ਜਾਣਦੇ ਨੇ ਬਿਲਕੁਲ ਜੀ।
ਹਾਂਜੀ, ਇਹ ਕੁੱਲ ਬੰਦੇ ਨੂੰ ਜਾਣਦੇ।
ਠੀਕ ਹੈ ਜੀ।
ਇਹ ਆਪਦਾ ਜਿਵੇਂ ਜਿਵੇਂ ਵੰਡ ਕਰਕੇ ਦੇਣਗੇ, ਸਹੀ ਦੇਣਗੇ ਜੀ।
ਠੀਕ ਹੈ ਜੀ।
ਇਹ ਕਮੇਟੀ ਦੇ ਅੰਡਰ ਆ ਕੇ ਕੰਮ ਚੱਲਣਾ ਚਾਹੀਦਾ ਜੀ।
ਠੀਕ ਹੈ ਜੀ।
ਧੰਨਵਾਦ ਹੈ ਕਮੇਟੀ ਦਾ ਬਹੁਤ।
ਤੇ ਹੁੰਦਾ ਕੀ ਸੀ ਕਿ ਪਹਿਲੋਂ ਇਸ ਤੋਂ ਜਿਹੜੀਆਂ ਸੰਸਥਾਵਾਂ ਆਉਂਦੀਆਂ ਸੀ, ਧੰਨਵਾਦ ਹੈ ਉਹਨਾਂ ਦਾ ਕਿ ਉਹਨਾਂ ਨੇ ਬਹੁਤ ਸਾਡੇ ਰਾਸ਼ਨ ਪਹੁੰਚਾਇਆ ਹੈ, ਬਹੁਤ ਸੇਵਾ ਕੀਤੀ ਹੈ। ਤੇ ਪਰ ਹੁੰਦਾ ਇਸ ਤਰ੍ਹਾਂ ਇਹ ਸੀ ਵੀ ਕਿਸੇ ਵੀ ਪਿੰਡ ਜਾਓ, ਤੁਹਾਨੂੰ ਪਤਾ ਹੀ ਆ ਵੀ ਹਰ ਪਿੰਡ ਦੇ ਵਿੱਚ ਲੁੱਟ ਖਸੁੱਟ ਥੋੜੀ ਬਹੁਤੀ ਜ਼ਰੂਰ ਹੁੰਦੀ ਆ, ਕਿਉਂਕਿ ਇਹ ਸੱਜਣਾ ਜਦੋਂ ਦੂਰੋਂ ਆਉਂਦੇ ਆ, ਸੇਵਾ ਕਰਦੇ, ਤਿਲ ਫੁੱਲ ਇਕੱਠਾ ਕਰਦੇ ਆ, ਇਹਨਾਂ ਦੇ ਮਨ ਨੂੰ ਸ਼ਾਂਤੀ ਤੇ ਤਾਂ ਆਊਗੀ ਨਾ ਜੇ ਸਹੀ ਜਗ੍ਹਾ ਤੇ ਇਹ ਜਿਹੜੀ ਸੇਵਾ ਲੱਗੇ।
ਹੂੰ
ਹੁੰਦਾ ਕੀ ਸੀ ਵੀ ਜਦੋਂ ਪਿੰਡ ਦੇ ਵਿੱਚ ਆਉਂਦੇ ਸੀ, ਇਹਨਾਂ ਨੂੰ ਕੀ ਪਤਾ ਹੈ ਵੀ ਇੱਥੋਂ ਦਾ ਵਸਨੀਕ ਆ ਜਾਂ ਇਹਦੀ ਕਿੰਨੀ ਜ਼ਮੀਨ ਆ ਜਾਂ ਇਹਨਾਂ ਦੇ ਕਿੰਨੇ ਜੀ ਆ। ਇਹ ਜਿਸ ਤਰ੍ਹਾਂ ਆਉਂਦੇ ਸੀ, ਪ੍ਰਸ਼ਾਦ ਲੈ ਕੇ ਆਉਂਦੇ ਸੀ, ਜਿਹੜਾ ਹੱਥ ਕਰਦਾ ਸੀ ਦੇ ਦਿੰਦੇ ਸੀ।
ਦੇ ਦਿੰਦੇ।
ਕੁਝ ਲੋਕ ਐਸੇ ਸੀ ਵੀ ਜਿਹੜੇ ਦੋ ਦੋ ਤਿੰਨ ਤਿੰਨ ਵਾਰੀ ਲੈ ਜਾਂਦੇ ਸੀ, ਕੁਝ ਲੋਕ ਐਸੇ ਸੀ ਵੀ ਜਿਹੜੇ ਇਸ ਚੀਜ਼ ਤੋਂ ਵਾਂਝੇ ਰਹਿ ਜਾਂਦੇ ਸੀ। ਫਿਰ ਅਸੀਂ ਸਾਰੇ ਪਿੰਡ ਨੇ ਇਕੱਤਰ ਹੋ ਕੇ, ਸਾਡੇ ਕੈਪਟਨ ਸਾਹਿਬ ਨੇ ਇਹ ਆਏ, ਇਹਨਾਂ ਨੂੰ ਅਸੀਂ ਆਣ ਕੇ ਨਾਲ ਮਿਲਾਇਆ। ਅਸੀਂ ਆਖਿਆ ਵੀ ਆਪਾਂ ਹੋਵੇ ਨਾ ਤੇ ਇੱਕ ਕਮੇਟੀ ਬਣਾਈਏ, ਕਮੇਟੀ ਦੇ ਥਰੂ ਸਾਰਾ ਕੁਝ ਵੰਡਿਆ ਜਾਵੇ। ਫਿਰ ਅਸੀਂ ਉਹਨਾਂ ਦੀਆਂ ਪਿੰਡ ਦੇ ਵਿੱਚ ਕਮੇਟੀ ਬਣਾ ਕੇ ਲਿਸਟਾਂ ਤਿਆਰ ਕੀਤੀਆਂ। ਜਦੋਂ ਪੂਰੀ ਲਿਸਟ ਤਿਆਰ ਹੋ ਗਈ, ਕਿਸ ਬੰਦੇ ਦੇ ਕਿੰਨੇ ਜੀ ਆ, ਕਿੰਨੇ ਡੰਗਰ ਆ, ਕਿੰਨੀ ਉਹਦੇ ਕੋਲ ਜ਼ਮੀਨ ਆ, ਇਹ ਸਾਰਾ ਅਸੀਂ ਵਿਸਥਾਰ ਜਿਹੜਾ ਹੈ ਉਹ ਬਣਾ ਲਿਆ, ਕਮੇਟੀ ਬਣਾ ਲਈ।
ਹਾਂ
ਬੇਨਤੀ ਕਰਾਂਗੇ ਕਿਉਂਕਿ ਸਾਡਾ ਪਿੰਡ ਕਿਸੇ ਨੇ ਅਡਾਪਟ ਨਹੀਂ ਕੀਤਾ।
ਹੂੰ
ਬਹੁਤ ਪਿੰਡ ਨੇ ਜਿਹੜੇ ਅਡਾਪਟ ਹੋ ਗਏ ਆ, ਪਰ ਸਾਡਾ ਆਲੇ ਵਾਲਾ ਪਿੰਡ ਹੈ ਜਿਹੜਾ ਇਹ ਅਡਾਪਟ ਨਹੀਂ ਹੋਇਆ। ਅਸੀਂ ਤਾਂ ਹਰ ਸੰਸਥਾ ਨੂੰ ਬੇਨਤੀ ਕਰਾਂਗੇ ਕਿ ਆਓ ਸਾਡੇ ਨਾਲ ਜੁੜੋ, ਸਾਡੀ ਸੇਵਾ ਕਰੋ, ਸਾਡੇ ਨਾਲ ਜਿਹੜਾ ਹੈ ਨਾ, ਜੇ ਤੁਹਾਡਾ ਤਿਲ ਫੁੱਲ ਇਕੱਠਾ ਕੀਤਾ ਹੋਇਆ ਸਾਡੇ ਪਿੰਡ 'ਚ ਪਹੁੰਚ ਜਾਏਗਾ। ਅਸੀਂ ਛੋਟੇ ਲੋਕ ਆ ਇੱਥੇ, ਬਹੁਤੀ ਜ਼ਿਆਦਾ ਜ਼ਮੀਨ ਵਾਲੇ ਲੋਕ ਨਹੀਂ।
ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅ, ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਲਗਾਤਾਰ ਅਸੀਂ ਕਵਰੇਜ ਕਰ ਰਹੇ ਹਾਂ ਪਿਛਲੇ ਡੇਢ ਦੋ ਮਹੀਨਿਆਂ 'ਚ, ਜਿੱਥੇ ਵੱਡੇ ਪੱਧਰ ਤੇ ਪੰਜਾਬ ਦੇ ਕਰੀਬ ਤੇਰਾਂ ਚੌਦਾਂ ਜ਼ਿਲ੍ਹਿਆਂ ਦਾ ਨੁਕਸਾਨ ਹੋਇਆ, ਤਾਂ ਨੁਕਸਾਨ ਬੇਸ਼ੱਕ ਦੀ ਹਾਲੇ ਵੀ ਜਿਹੜਾ ਜਾਰੀ ਆ। ਤਾਂ ਤੁਸੀਂ ਇੱਕ ਵਾਰੀ ਜ਼ਮੀਨਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਪਿੰਡ ਆਲੇਵਾਲ 'ਚ ਮੌਜੂਦ ਅਸੀਂ। ਤਾਂ ਇਹ ਜਿਹੜਾ ਹਾਲੇ ਵੀ ਦਰਿਆ ਦੇ ਵਿੱਚ ਜਿਹੜਾ ਕਾਫੀ ਦਰਿਆ 'ਚ ਨੇ ਜ਼ਮੀਨਾਂ, ਮਾਲਕੀ ਜ਼ਮੀਨਾਂ 'ਚ ਹਰੀਕੇ ਹੈਡਵਰਕਸ ਤੋਂ ਲਗਾਤਾਰ ਪਾਣੀ ਵਗ ਰਿਹਾ ਹੈਗਾ, ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋ ਰਿਹਾ। ਤਾਂ ਇੱਧਰ ਦੂਸਰੇ ਬੰਨੇ ਵੀ ਤੁਸੀਂ ਤਸਵੀਰਾਂ ਸਾਫ਼-ਸਾਫ਼ ਦੇਖ ਸਕਦੇ ਜੇ, ਹ- ਹਾਲੇ ਵੀ ਆ ਜਿਹੜਾ ਝੋਨੇ ਦੀ ਪਰਾਲੀ, ਜਿਹੜਾ ਝੋਨਾ ਪੱਕਣ ਦੇ ਕਗਾਰ ਤੇ ਸੀ, ਤਾਂ ਉਹਦੀ ਪਰਾਲੀ ਜਿਹੜਾ ਤਾਂ ਵਿੱਚ ਉੱਥੇ ਕਲਾਲੀ ਵੀ ਮੌਜੂਦ ਹੈਗੀ ਹੈ। ਸਾਡੇ ਨਾਲ ਅਸੀਂ ਅ, ਪਿੰਡ ਆਲੇਵਾਲੇ 'ਚ ਪਹੁੰਚੇ ਹਾਂ ਕਵਰੇਜ ਕਰਨ ਵਾਸਤੇ, ਤਾਂ ਇੱਥੇ ਗੱਲਬਾਤ ਵੀ ਕਰਾਵਾਂਗੇ। ਤਾਂ ਪਿੰਡ ਆਲੇਵਾਲੇ 'ਚ ਅਸੀਂ ਪਹੁੰਚੇ ਹੋਏ ਹਾਂ। ਆਲੇਵਾਲੇ ਦੀ ਜਿਹੜੀ ਹੜ੍ਹ ਪ੍ਰਭਾਵਿਤ ਕਮੇਟੀ ਜਾਂ ਹੜ੍ਹ ਪੀੜਤ ਕਮੇਟੀ ਜਿਹੜੀ ਉਹ ਬਣੀ ਹੋਈ ਹੈ, ਤੇ ਨਾਲ ਬਰਨਾਲੇ ਤੋਂ ਅ, ਜਿਹੜਾ ਸ- ਅ, ਬਰਨਾਲੇ ਜ਼ਿਲ੍ਹੇ ਤੋਂ ਜਿਹੜੀ ਵੀਰ ਆਏ ਹੋਏ ਆ, ਬਜ਼ੁਰਗ ਨੌਜਵਾਨ ਆਏ, ਸੇਵਾ ਲੈ ਕੇ ਪਹੁੰਚੇ ਆ, ਤਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਇੱਕ ਵਾਰੀ ਸਾਰੀ ਟੀਮ ਨੂੰ ਫਤਿਹ ਬੁਲਾ ਲੈਂਦੇ ਆ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ ਅ, ਬਜ਼ੁਰਗੋ, ਨਾਂ ਕੀ ਜੀ ਆਪਣਾ ਜੀ?
ਬਲਵੀਰ ਸਿੰਘ ਜੀ।
ਬਲਵੀਰ ਸਿੰਘ ਜੀ, ਅ, ਕਿਹੜੇ ਜ਼ਿਲ੍ਹੇ ਤੋਂ, ਕਿਹੜੇ ਪਿੰਡ ਤੋਂ ਆਏ ਜੀ?
ਹਾਂਜੀ। ਜ਼ਿਲ੍ਹਾ ਬਰਨਾਲਾ, ਪਿੰਡ ਢਿੱਲਵਾਂ, ਪੱਤੀ ਲਸ਼ਕਰੀ ਜੀ।
ਅੱਛਾ ਜੀ।
ਉਹ ਪਿੰਡ ਦਾ ਲਸ਼ਕਰੀ ਪੱਤੀ ਪੰਚਾਇਤ ਮੈਨੂੰ ਇਕੱਠੇ ਕਰਕੇ ਅਸੀਂ ਲੈ ਆਏ, ਜੋ ਤਿਲ ਫੁੱਲ ਆ ਉਹ ਇਹਨਾਂ ਨੇ ਸਾ- ਫੜਾਤਾ ਜੀ।
ਹਾਂਜੀ, ਠੀਕ ਹੈ ਜੀ। ਤਾਂ ਇੱਥੇ ਤੁਸੀਂ ਆਏ ਹੋ, ਹਾਲਾਤ ਕੀ ਹੈ ਜੀ?
ਹਾਲਾਤ ਬਹੁਤ ਮਾੜਾ ਜੀ। ਅਸੀਂ ਪਹਿਲਾਂ ਵੀ ਦੇਖ ਕੇ ਗਏ ਸੀਗੇ, ਉਹ ਦੇਖ ਕੇ ਗਏ ਕਰਕੇ ਅਸੀਂ ਇਸ ਵਾਰੇ ਹੁਣ ਇੱਥੇ- ਇਹ ਸਾਨੂੰ ਬਹੁਤ ਫਾਇਦਾ ਹੋਇਆ ਕਮੇਟੀ ਦਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਤੇ ਨਹੀਂ ਸਾਨੂੰ ਪਹਿਲਾਂ ਕੋ- ਕੋਈ ਕਿਵੇਂ ਕਹਿੰਦਾ ਸੀ, ਕੋਈ ਕਿਵੇਂ, ਅਸੀਂ ਫਿਰ ਕਮੇਟੀ ਦਾ ਸਾਡਾ ਅਸੀਂ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤਾਂ ਅ, ਵੀ ਮੰਨ ਲਓ ਜਿੱਥੇ ਵੀ ਅ, ਕੋਈ ਸੇਵਾ ਕਰਨੀ ਕਿਸੇ ਵੀਰ ਨੇ, ਭਰਾ ਨੇ, ਜਿਹੜੇ ਕੋਈ ਅ, ਕਮੇਟੀ ਦੇ ਕਮੇਟੀ ਨਾਲ ਅੱਗੇ ਦੇਣ, ਕਮੇਟੀ ਦੀ ਜ਼ਿੰਮੇਵਾਰੀ ਬਣ ਜਾਂਦੀ ਫਿਰ।
ਉਹ ਕਮੇਟੀ ਦੇ ਕਮੇਟੀ ਨੂੰ ਆ ਕੇ ਦੇਣ ਜੀ, ਬਸ ਕਮੇਟੀ ਨੂੰ ਆ ਕੇ ਦੇਣ ਜੀ। ਹਾਂਜੀ, ਜ਼ਿੰਮੇਵਾਰੀ ਕਮੇਟੀ ਇਹ ਇਹ ਸਾਰਿਆਂ ਨੂੰ ਜਾਣਦੇ, ਇਹ ਤੇ ਕਿਸੇ ਨੂੰ ਜਾਣਦੇ ਨਹੀਂ ਇੱਥੇ।
ਜਾਣਦੇ ਨੇ ਬਿਲਕੁਲ ਜੀ।
ਹਾਂਜੀ, ਇਹ ਕੁੱਲ ਬੰਦੇ ਨੂੰ ਜਾਣਦੇ, ਇਹ ਆਪਦਾ ਜਿਵੇਂ ਜਿਵੇਂ ਵੰਡ ਕਰਕੇ ਦੇਣਗੇ, ਸਹੀ ਦੇਣਗੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਕਮੇਟੀ ਦੇ ਅੰਡਰ ਆ ਕੇ ਕੰਮ ਚੱਲਣਾ ਚਾਹੀਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਧੰਨਵਾਦ ਹੈ ਕਮੇਟੀ ਦਾ ਬਹੁਤ ਬਹੁਤ ਜੀ।
ਵੀ ਜਿਹੜਾ ਕੋਈ ਤਿਲ ਫੁੱਲ ਲੈ ਕੇ ਆਉਂਦਾ, ਉਹ ਉਹਨੂੰ ਵੀ ਤਸੱਲੀ ਹੋ ਜਾਂਦੀ ਜਿਹੜਾ ਵੀਰ ਕੋਈ ਬਾਹਰੋਂ ਆਉਂਦਾ ਜੀ।
ਤਸੱਲੀ ਹੋ ਜਾਂਦੀ ਜੀ। ਹਾਂ, ਸਾਨੂੰ ਤਸੱਲੀ ਹੋਈ ਤਾਂ ਹੀ ਆਏ ਅਸੀਂ।
ਹਾਂ ਬਿਲਕੁਲ ਜੀ,
ਤੇ ਕੱਲੇ ਕੱਲੇ ਘਰ ਨੂੰ ਅਸੀਂ ਕਿਸੇ ਨੂੰ ਜਾਣਦੇ ਨਹੀਂ ਜੀ, ਇੱਥੇ ਕਿਸੇ ਬੰਦੇ ਨੂੰ ਨਹੀਂ ਜਾਣਦੇ ਅਸੀਂ।
ਜਾਣਦੇ ਨੇ ਬਿਲਕੁਲ।
ਜੇ ਦੋ ਬੰਦਿਆਂ ਨਾਲ ਆ ਕੇ ਗੱਲ ਕਰੀ, ਫਿਰ ਉਹਨੇ ਸਾਨੂੰ ਦੱਸਿਆ ਵੀ ਕਮੇਟੀ ਬਣ ਗਈ, ਕਮੇਟੀ 'ਚ ਅਸੀਂ ਆ ਗਏ, ਕਮੇਟੀ ਵਾਲੇ ਸਾਨੂੰ ਮਿਲੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹਨਾਂ ਦਾ ਬਹੁਤ ਧੰਨਵਾਦ ਜੀ, ਸਾਡੀ ਬੜੀ ਰਿਸਪੈਕਟ ਕਰੀ ਹੈ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਵੀ ਇਹ ਕਿਤੇ ਨਾ ਕਿਤੇ ਇਹ ਹੋ ਜਾਂਦਾ ਵੀ ਇਹ ਹੁਣ ਆਪਣੇ ਹਿਸਾਬ ਨਾਲ ਚਾਹੇ ਜਿਵੇਂ ਜੋ ਵੀ ਨੁਕਸਾਨ ਹੋਇਆ, ਡੀਜ਼ਲ ਦੇਣਾ, ਖਾਦ ਦੇਣਾ, ਬੀਜ ਦੇਣਾ।
ਉਹ ਇਹਨਾਂ ਨੂੰ ਪਤਾ ਵੀ ਕਿੰਨਾ ਕਿੰਨਾ ਕਿਹਦਾ ਨੁਕਸਾਨ ਹੋਇਆ, ਇਹੀ ਵੰਡਣਗੇ ਜੀ।
ਹਾਂ ਬਿਲਕੁਲ, ਬਿਲਕੁਲ ਵੰਡਣਗੇ ਬਿਲਕੁਲ ਜੀ।
ਹਾਂ ਜੀ, ਸਾਨੂੰ ਨਹੀਂ ਇਸ ਚੀਜ਼ ਦਾ।
ਠੀਕ ਹੈ ਜੀ। ਤੁਸੀਂ ਤੁਸੀਂ ਆਪਦਾ ਦਿਲ ਫੁੱਲ ਤਿਲ ਫੁੱਲ ਜੋ ਵੀ ਲੈ ਕੇ ਆਏ ਇੱਥੇ।
ਉਹ ਇਹਨਾਂ ਨੂੰ ਸੌਂਪਤਾ ਜੀ।
ਹਾਂ ਠੀਕ ਹੈ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ।
ਅ, ਸਰਦਾਰ ਅ, ਦਿਲਬਾਗ ਸਿੰਘ ਜੀ, ਆਪਣੇ ਜਿਹੜਾ ਇਹ ਕਮੇਟੀ ਇੱਥੇ ਪਹੁੰਚੀ ਹੈ, ਅ, ਮਦਦ ਲੈ ਕੇ ਪਹੁੰਚੀ, ਜਿਹੜਾ ਹੜ੍ਹ ਪ੍ਰਭਾਵਿਤ ਅ, ਲੋਕ ਹੈਗੇ ਆ ਜਾਂ ਆਪਣਾ ਪਿੰਡ ਆਲੇ ਵਾਲਾ ਜੀ, ਤੇ ਕੀ ਕਹਿਣਾ ਚਾਹੁੰਦੇ ਹੋ ਸਾਰੇ ਮਸਲੇ ਤੇ?
ਜੀ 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 ਜੀ। ਵੇਖੋ ਜੀ, ਅਸੀਂ ਤਾਂ ਇਸ ਕਮੇਟੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਨਾਲ ਰਾਬਤਾ ਕਾਇਮ ਕੀਤਾ। ਇਹਨਾਂ ਦਾ ਜ਼ਿਲ੍ਹਾ ਬਰਨਾਲਾ, ਪਿੰਡ ਢਿੱਲਵਾਂ, ਪੱਤੀ ਲਸ਼ਕਰੀ ਤੋਂ ਆਏ ਆ ਜੀ। ਇਹ ਪਹਿਲੋਂ ਵੀ ਸਾਡੇ ਕੋਲੇ ਸੇਵਾ ਲੈ ਕੇ ਆਏ ਸੀ ਤੇ ਹੁੰਦਾ ਕੀ ਸੀ ਕਿ ਪਹਿਲੋਂ ਇਸ ਤੋਂ ਜਿਹੜੀਆਂ ਸੰਸਥਾਵਾਂ ਆਉਂਦੀਆਂ ਸੀ, ਧੰਨਵਾਦ ਹੈ ਉਹਨਾਂ ਦਾ ਕਿ ਉਹਨਾਂ ਨੇ ਬਹੁਤ ਸਾਡੇ ਰਾਸ਼ਨ ਪਹੁੰਚਾਇਆ ਹੈ, ਬਹੁਤ ਸੇਵਾ ਕੀਤੀ ਹੈ।
ਠੀਕ ਹੈ ਜੀ।
ਤੇ ਪਰ ਹੁੰਦਾ ਇਸ ਤਰ੍ਹਾਂ ਇਹ ਸੀ ਵੀ ਕਿਸੇ ਵੀ ਪਿੰਡ ਜਾਓ, ਤੁਹਾਨੂੰ ਪਤਾ ਹੀ ਆ ਵੀ ਹਰ ਪਿੰਡ ਦੇ ਵਿੱਚ ਲੁੱਟ ਖਸੁੱਟ ਥੋੜ੍ਹੀ ਬਹੁਤੀ ਜ਼ਰੂਰ ਹੁੰਦੀ ਆ, ਕਿਉਂਕਿ ਇਹ ਸੱਜਣ ਜਦੋਂ ਦੂਰੋਂ ਆਉਂਦੇ ਆ, ਸੇਵਾ ਕਰਦੇ, ਤਿਲ ਫੁੱਲ ਇਕੱਠਾ ਕਰਦੇ ਆ, ਇਹਨਾਂ ਦੇ ਮਨ ਨੂੰ ਸ਼ਾਂਤੀ ਤੇ ਤਾਂ ਆਊਗੀ ਨਾ ਜੇ ਸਹੀ ਜਗ੍ਹਾ ਤੇ ਇਹ ਜਿਹੜੀ ਸੇਵਾ ਲੱਗੇ।
ਹੂੰ ਹੂੰ
ਹੁੰਦਾ ਕੀ ਸੀ ਵੀ ਜਦੋਂ ਪਿੰਡ ਦੇ ਵਿੱਚ ਆਉਂਦੇ ਸੀ, ਇਹਨਾਂ ਨੂੰ ਕੀ ਪਤਾ ਹੈ ਵੀ ਇੱਥੋਂ ਦਾ ਵਸਨੀਕ ਆ ਜਾਂ ਇਹਦੀ ਕਿੰਨੀ ਜ਼ਮੀਨ ਆ ਜਾਂ ਇਹਨਾਂ ਦੇ ਕਿੰਨੇ ਜੀ ਆ। ਇਹ ਜਿਸ ਤਰ੍ਹਾਂ ਆਉਂਦੇ ਸੀ, ਪ੍ਰਸ਼ਾਦ ਲੈ ਕੇ ਆਉਂਦੇ ਸੀ, ਜਿਹੜਾ ਹੱਥ ਕਰਦਾ ਸੀ ਦੇ ਦਿੰਦੇ ਸੀ।
ਹੂੰ ਦੇ ਦਿੰਦੇ।
ਕੁਝ ਲੋਕ ਐਸੇ ਸੀ ਵੀ ਜਿਹੜੇ ਦੋ ਦੋ ਤਿੰਨ ਤਿੰਨ ਵਾਰੀ ਲੈ ਜਾਂਦੇ ਸੀ, ਕੁਝ ਲੋਕ ਐਸੇ ਸੀ ਵੀ ਜਿਹੜੇ ਇਸ ਚੀਜ਼ ਤੋਂ ਵਾਂਝੇ ਰਹਿ ਜਾਂਦੇ ਸੀ। ਫਿਰ ਅਸੀਂ ਸਾਰੇ ਪਿੰਡ ਨੇ ਇਕੱਤਰ ਹੋ ਕੇ, ਸਾਡੇ ਕੈਪਟਨ ਸਾਹਿਬ ਨੇ ਇਹ ਆਏ, ਇਹਨਾਂ ਨੂੰ ਅਸੀਂ ਆਣ ਕੇ ਨਾਲ ਮਿਲਾਇਆ। ਅਸੀਂ ਆਖਿਆ ਵੀ ਆਪਾਂ ਹੋਵੇ ਨਾ ਤੇ ਇੱਕ ਕਮੇਟੀ ਬਣਾਈਏ, ਕਮੇਟੀ ਦੇ ਥਰੂ ਸਾਰਾ ਕੁਝ ਵੰਡਿਆ ਜਾਵੇ। ਫਿਰ ਅਸੀਂ ਉਹਨਾਂ ਦੀਆਂ ਪਿੰਡ ਦੇ ਵਿੱਚ ਕਮੇਟੀ ਬਣਾ ਕੇ ਲਿਸਟਾਂ ਤਿਆਰ ਕੀਤੀਆਂ।
ਹੂੰ
ਜਦੋਂ ਪੂਰੀ ਲਿਸਟ ਤਿਆਰ ਹੋ ਗਈ, ਕਿਸ ਬੰਦੇ ਦੇ ਕਿੰਨੇ ਜੀ ਆ, ਕਿੰਨੇ ਡੰਗਰ ਆ, ਕਿੰਨੀ ਉਹਦੇ ਕੋਲ ਜ਼ਮੀਨ ਆ, ਇਹ ਸਾਰਾ ਅਸੀਂ ਵਿਸਥਾਰ ਜਿਹੜਾ ਹੈ ਉਹ ਬਣਾ ਲਿਆ, ਕਮੇਟੀ ਬਣਾ ਲਈ।
ਹਾਂ
ਇਹਨਾਂ ਨੇ ਆਏ ਜਦੋਂ ਸਾਡੇ ਕੋਲੇ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਡੇ ਪਿੰਡ ਕਮੇਟੀ ਬਣੀ ਹੋਈ ਆ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਹ ਜਿਹੜਾ ਹੈ ਨਾ ਸੰਸਥਾ ਜਿਹੜੀ ਵੀ ਆਉਂਦੀ ਆ ਜਾਂ ਹੋਰ ਵੀ ਆਉਂਦੀਆਂ ਹੈ, ਇਹਨਾਂ ਨੂੰ ਜਦੋਂ ਬੇਨਤੀ ਕੀਤੀ, ਇਹਨਾਂ ਨੇ ਆਖਿਆ ਵੀ ਲੈ ਵੀ ਸਾਨੂੰ ਤੇ ਬੜੀ ਖੁਸ਼ੀ ਹੋਈ ਆ ਵੀ ਜੇ ਕਮੇਟੀ ਬਣੀ ਆ, ਕਿਉਂਕਿ ਪਹਿਲੀ ਵਾਰੀ ਜਦੋਂ ਆਏ ਇਹਨਾਂ ਨੂੰ ਪਰੇਸ਼ਾਨੀ ਇਹਨਾਂ ਗੱਲਾਂ ਦੀ ਆਈ।
ਠੀਕ ਹੈ।
ਇਕੱਲੇ ਇਹਨਾਂ ਨੂੰ ਨਹੀਂ ਆਈ, ਜਿਹੜੀ ਵੀ ਸੰਸਥਾ ਆਉਂਦੀ ਆ ਹਰੇਕ ਨੂੰ ਹੀ ਇਹ ਜਿਹੜੀ ਇਹ ਪਰੇਸ਼ਾਨੀ ਆਉਂਦੀ ਆ।
ਸਾਰਿਆਂ ਨੂੰ ਆਉਂਦੀ। ਹੂੰ ਪਿੰਡ ਵਾਲਿਆਂ ਨੂੰ ਵੀ ਆਉਂਦੀ ਹੈ ਜੀ, ਸਾਰਿਆਂ ਨੂੰ।
ਜੀ ਜੀ, ਸਾਰੇ ਪਿੰਡ ਵਾਲਿਆਂ ਨੂੰ, ਕਿਉਂਕਿ ਕੁਝ ਲੋਕਾਂ ਦਾ ਮਨ ਦੇ ਵਿੱਚ ਗੁੱਸਾ ਹੁੰਦਾ ਹੈ ਵੀ ਇੱਕ ਬੰਦਾ ਤਿੰਨ ਵਾਰੀ ਲੈ ਗਿਆ, ਇੱਕ ਵਾਰੀ ਇੱਕ ਵਾਰੀ ਇੱਕ ਨੂੰ ਨਾ ਮਿਲਿਆ, ਉਹ ਫਿਰ ਆਪਸ ਵਿੱਚ ਲੜਾਈ ਝਗੜਾ ਕਈ ਕੁਝ ਹੁੰਦਾ ਇੱਥੇ।
ਹੂੰ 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 ਹੂੰ
ਇਹਨੂੰ ਵੇਖਦਿਆਂ ਆ ਅਸੀਂ ਜਿਹੜੀ ਇਹ ਕਮੇਟੀ ਬਣਾਈ ਆ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਜਿੰਨਾ ਵੀ ਇਹਨਾਂ ਨੇ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਜਿਹੜਾ ਹੁਣ ਗਾਂਹ ਤੁਸੀਂ ਰਸਤ ਲੈ ਕੇ ਆਉਣੀ ਆ, ਸਾਨੂੰ ਲੋੜ ਆ ਹੁਣ ਜ਼ਿਆਦਾਤਰ ਜਿਹੜੀ ਆ ਜ਼ਮੀਨ ਦੇ ਵਿੱਚ ਖਾਦ ਦੀ, ਬੀਜ ਦੀ, ਤੇਲ ਦੀ।
ਹੂੰ ਹੂੰ
ਇਹਨਾਂ ਸਾਡੀ ਬੇਨਤੀ ਮਨਜ਼ੂਰ ਕੀਤੀ, ਇਹਨਾਂ ਤਿਲ ਫੁੱਲ ਇਕੱਠਾ ਕੀਤਾ, ਲਿਆ ਕੇ ਸੇਵਾ ਜਿਹੜੀ ਆ ਉਹ ਸਾਡੀ ਕਮੇਟੀ ਨੂੰ ਦਿੱਤੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਆਇਆਂ ਨੂੰ, ਔਰ ਹੋਰ ਵੀ ਕਮੇਟੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਵੱਲ ਵੇਖੋ, ਜਿਸ ਤਰ੍ਹਾਂ ਇਹਨਾਂ ਨੇ ਸੇਵਾ ਕੀਤੀ ਆ ਨਾ, ਕਿਤੇ ਵੀ ਜਾਓ। ਅਸੀਂ ਚਾਹੁੰਦੇ ਹਾਂ, ਚਲੋ ਅਸੀਂ ਤਾਂ ਬੇਨਤੀ ਕਰਾਂਗੇ ਕਿਉਂਕਿ ਸਾਡਾ ਪਿੰਡ ਕਿਸੇ ਨੇ ਅਡਾਪਟ ਨਹੀਂ ਕੀਤਾ, ਬਹੁਤ ਪਿੰਡ ਨੇ ਜਿਹੜੇ ਅਡਾਪਟ ਹੋ ਗਏ ਆ, ਪਰ ਸਾਡਾ ਆਲੇ ਵਾਲਾ ਪਿੰਡ ਜਿਹੜਾ ਇਹ ਅਡਾਪਟ ਨਹੀਂ ਹੋਇਆ।
ਹੂੰ
ਅਸੀਂ ਤਾਂ ਹਰ ਸੰਸਥਾ ਨੂੰ ਬੇਨਤੀ ਕਰਾਂਗੇ ਕਿ ਆਓ ਸਾਡੇ ਨਾਲ ਜੁੜੋ, ਸਾਡੀ ਸੇਵਾ ਕਰੋ, ਸਾਡੇ ਨਾਲ ਜਿਹੜਾ ਹੈ ਨਾ, ਜੇ ਤੁਹਾਡਾ ਤਿਲ ਫੁੱਲ ਇਕੱਠਾ ਕੀਤਾ ਹੋਇਆ ਸਾਡੇ ਪਿੰਡ 'ਚ ਪਹੁੰਚ ਜਾਏਗਾ। ਅਸੀਂ ਛੋਟੇ ਲੋਕ ਆ ਇੱਥੇ, ਬਹੁਤੀ ਜ਼ਿਆਦਾ ਜ਼ਮੀਨ ਵਾਲੇ ਲੋਕ ਨਹੀਂ, ਪੰਜ ਪੰਜ ਚਾਰ ਚਾਰ ਕਿੱਲਿਆਂ ਵਾਲੇ ਜਿਹੜੇ ਲੋਕ ਆ, ਉਹ ਤੁਹਾਡੀ ਸਹਾਇਤਾ ਦੇ ਨਾਲ ਆਪਣੀ ਜ਼ਮੀਨ ਬੀਜ ਲੈਣਗੇ, ਕਣਕ ਬੀਜ ਲੈਣਗੇ, ਥੋੜ੍ਹਾ ਬਹੁਤਾ ਉਹਨਾਂ ਦਾ ਜਿਹੜਾ ਮੁੜ ਵਸੇਬਾ ਬਣ ਸਕੇਗਾ।
ਹੂੰ
ਇਹ ਸਾਡੇ ਕੋਲੇ ਵੀਰ ਆਏ ਨੇ ਜ਼ਿਲ੍ਹਾ ਬਰਨਾਲਾ ਤੋਂ, ਪਿੰਡ ਇਹਨਾਂ ਦਾ ਢਿੱਲਵਾਂ ਹੈ, ਪੱਤੀ ਸ਼ਕਰੀ ਹੈ, ਲਸ਼ਕਰੀ, ਪੱਤੀ ਇਹਨਾਂ ਦੀ ਲਸ਼ਕਰੀ ਆ, ਕਿਉਂਕਿ ਪੱਤੀ ਦਾ ਤਾਂ ਨਾਂ ਲਿਆ ਕਿ ਇਹਨਾਂ ਦੇ ਜਿਹੜੇ ਪਿੰਡ ਦੀ
ਹਾਂਜੀ ਹਾਂਜੀ
ਛੇ ਪੰਚਾਇਤਾਂ ਜੀ।
ਛੇ ਪੰਚਾਇਤਾਂ ਹੈ ਔਰ ਅੱਠ ਹਜ਼ਾਰ ਵੋਟ ਹੈ।
ਠੀਕ ਹੈ ਜੀ।
ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਦੂਜੀਆਂ ਪੰਚਾਇਤਾਂ ਨੇ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਤੋਂ ਪੁੱਛੋ, ਇਹਨਾਂ ਨੇ ਸਾਰਾ ਕੁਝ ਵੇਖਿਆ, ਤੁਸੀਂ ਵੀ ਆਪ ਆਣ ਕੇ ਵੇਖੋ, ਆਣ ਕੇ ਸਾਡੀ ਮਦਦ ਕਰੋ।
ਹੂੰ ਹੂੰ
ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੀਆਂ ਸੰਸਥਾਵਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਰਦਾਰ ਸਾਹਿਬ ਜੀ, ਪਿੰਡ ਢਿੱਲਵਾਂ ਤੋਂ ਤੁਸੀਂ ਇੱਥੇ ਪਹੁੰਚੇ ਹੋ, ਤਾਂ ਸਾਬਕਾ ਸਰਪੰਚ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਹਾਂਜੀ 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 ਹਾਂ ਹਾਂਜੀ, ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ।
ਹਾਂਜੀ
ਤਾਂ ਤੁਸੀਂ ਆਏ ਹੋ, ਪਹਿਲਾਂ ਤਾਂ ਤੁਹਾਡਾ ਇੱਥੇ ਆਇਆਂ ਨੂੰ ਜੀ ਆਇਆਂ ਜੀ।
ਹਾਂਜੀ
ਤਾਂ ਇਹ ਸਾਰੇ ਵੀਰ ਪਿੰਡ ਆਲੇ ਵਾਲੇ ਤੋਂ ਹੀ ਤੁਸੀਂ ਪਹੁੰਚੇ ਹੋ, ਜੀ ਆਇਆਂ ਨੂੰ।
ਹਾਂਜੀ ਹਾਂਜੀ।
ਤੇ ਦੂਸਰਾ ਅ, ਚੰਦ ਸ਼ਬਦ ਤੁਸੀਂ ਕੀ ਕਹਿਣਾ ਚਾਹੁੰਦੇ ਮੀਡੀਆ ਦੇ ਸਾਹਮਣੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਆਪਣਾ ਜੱਟ ਭਾਈ ਹੈ, ਜੋ ਹੁਣ ਫਸਲਾਂ ਦੇਖ ਲਈਆਂ ਇਹਨਾਂ ਦੀਆਂ ਖਰਾਬ ਹੋਈਆਂ ਪਈਆਂ, ਇਹ ਬੀਜਣ ਬੰਨਿਓ ਖੜੇ ਨੇ।
ਹੂੰ ਹੂੰ
ਇਹਨਾਂ ਕੋਲੇ ਨਾ ਤੇਲ ਹੈ, ਨਾ ਕੋਈ ਰੇਹ ਦਾ, ਨਾ ਕੋਈ ਇੰਤਜ਼ਾਮ ਬਣਦਾ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹਨਾਂ ਨੂੰ ਉਵੇਂ ਜਿਹੀ ਕਮੇਟੀ ਨੂੰ ਵੰਡ ਕੇ ਪੈਸੇ ਜਿਵੇਂ ਜਿਵੇਂ ਵਾਹਣਾ, ਕਿਸੇ ਕੋਈ ਦੋ ਕਿੱਲੇ ਦੋ ਕਿੱਲਿਆਂ ਨੂੰ ਦਿੱਤਾ ਜਾਵੇ, ਤੇਲ ਵੰਡਿਆ ਜਾਵੇ, ਪੰਜ ਵਾਲਿਆਂ ਨੂੰ ਪੰਜ ਵੰਡਿਆ ਜਾਵੇ, ਵੀ ਉਸ ਹਿਸਾਬ ਨਾਲ ਇਹਨਾਂ ਦੀ ਮਦਦ ਕੀਤੀ ਜਾਵੇ।
ਹੂੰ
ਇਹ ਆਪ ਦੀ ਫਸਲ ਬੀਜਦੇ ਹੋ ਜਾਣ ਤੇ ਮੂਹਰੇ ਆਪਦੇ ਦਾਣੇ ਚਾਰ ਮਣ ਖਾਂਦੇ ਹੋ ਜਾਣ, ਵੀ ਇਹ ਮਦਦ ਕੀਤੀ ਜਾਵੇ।
ਠੀਕ ਹੈ ਜੀ।
ਵੀ ਜੇ ਹੁਣ ਆਪਾਂ ਕਹੀ ਜਾਈਏ ਵੀ ਉਹਨੂੰ ਫੜਾ ਦਿਓ, ਉਹਨੂੰ ਫੜਾ ਦਿਓ, ਉਹ ਕੋਈ ਫਾਇਦਾ ਨਹੀਂ।
ਬਿਲਕੁਲ ਜੀ,
ਕੋਈ ਅਗਲਾ ਹੁਣ ਸਾਨੂੰ ਕੀ ਪਤਾ ਹੈ ਐਡੀ ਦੂਰੋਂ ਆਇਆਂ ਨੂੰ ਵੀ ਇਹ ਇੱਕ ਪਰਿਵਾਰ ਦੇ ਚਾਰ ਬੰਦੇ ਆ, ਇੱਕ ਦੋ ਪਰਿਵਾਰ ਦੇ ਚਾਰ ਬੰਦੇ ਨੇ।
ਬਿਲਕੁਲ ਜੀ।
ਤੇ ਇਹਨਾਂ ਦੀ ਕਮੇਟੀ ਦੇ ਸਾਨੂੰ ਇਹਨਾਂ ਨੇ ਲਿਸਟ ਦਿਖਾਈ, ਅਸੀਂ ਲਿਸਟ ਰਾਹੀਂ ਇਹਨਾਂ ਨੂੰ ਪੈਸੇ ਫੜਾਤੇ।
ਠੀਕ ਹੈ।
ਹਾਂ, ਪੰਚਾਇਤ ਰਾਜ ਦੇ ਇਹਨਾਂ ਪੰਚਾਇਤ ਦੀ ਕਮੇਟੀ ਨੂੰ ਬਣਾ ਕੇ ਤੇ ਅਸੀਂ ਪੰਜ ਬੰਦੇ ਆਏ ਆ ਪਿੰਡੋਂ ਢਿੱਲਵਾਂ ਤੋਂ।
ਠੀਕ ਹੈ।
ਤੇ ਅਸੀਂ ਸਾਡੀ ਇਹੀ ਵਿਚਾਰ ਸੀ ਵੀ ਅਸੀਂ ਪਹਿਲਾਂ ਪੁੱਛ ਕੇ ਗਏ ਸੀ, ਇਹ ਕਹਿੰਦੇ ਵੀ ਸਾਡੇ ਕੋਲ ਕਣਕ ਵੀ ਹੈਗੀ, ਸਭ ਕੁਝ ਹੈਗਾ, ਵੀ ਸਾਨੂੰ ਬਿਜਾਈ ਵੇਲੇ ਮਦਦ ਕਰੋ।
ਠੀਕ ਹੈ। ਠੀਕ ਹੈ।
ਉਹ ਅਸੀਂ ਇਹਨਾਂ ਦੀ ਮਦਦ ਕਰਨ ਆਏ ਹਾਂ ਜੀ।
ਠੀਕ ਹੈ, ਧੰਨਵਾਦ ਜੀ।
ਹਾਂ ਹਾਂ।
ਅ, ਧੰਨਵਾਦ ਜੀ ਸਾਰਿਆਂ ਦਾ, ਅ, ਧੰਨਵਾਦ ਜੀ।
ਬਹੁਤ ਧੰਨਵਾਦ ਜੀ।
ਤਾਂ ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਤਾਂ ਅਸੀਂ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕਰਾਂਗੇ, ਜਿਹੜੀ ਮਦਦ ਹੈ ਉਸ ਸੁਚੱਜੇ ਰੂਪ 'ਚ ਕੀਤੀ ਜਾਵੇ, ਇਹ ਕੋਲੈਬੋਰੇਸ਼ਨ ਦੇ ਵਿੱਚ ਮਦਦ ਕੀਤੀ ਹੈ। ਜਿਹੜੇ ਵੀਰ ਆਉਂਦੇ ਆ ਉਹ ਵੀ ਅ, ਰਾਬਤਾ ਬਣਾ ਕੇ ਆਉਣ, ਤੇ ਜਿਹੜੇ ਵੀਰ ਕੋਈ ਕਮੇਟੀਆਂ ਬਣੀਆਂ ਨੇ ਇਲਾਕਿਆਂ ਦੇ ਵਿੱਚ, ਤਾਂ ਉਹਨਾਂ ਨੂੰ ਵੀ ਇਹ ਜਿਹੜਾ ਵਧੀਆ ਤਰੀਕੇ ਨਾਲ ਹਰੇਕ ਪਿੰਡ ਦੇ ਜਿਹੜਾ ਲੋੜਵੰਦ ਕੋਈ ਪਰਿਵਾਰ ਹੈਗਾ, ਜ਼ਮੀਨਾਂ ਜਿਨ੍ਹਾਂ ਦੀ ਕੋਈ ਨੁਕਸਾਨੀ ਗਈਆਂ, ਘਰ ਨੁਕਸਾਨੇ ਗਏ ਆ, ਪਸ਼ੂ ਡੰਗਰ ਨੁਕਸਾਨਿਆ ਗਿਆ ਜਾਂ ਕੋਈ ਕਿਸੇ ਦਾ ਪਰਿਵਾਰ ਜੀ ਅ, ਨੁਕਸਾਨਿਆ ਗਿਆ, ਤਾਂ ਇੱਕ ਪ੍ਰੋਪਰ ਚੈਨਲਾਈਜ਼ ਸਿਸਟਮ ਨੂੰ ਕਰਕੇ ਸਾਰਾ ਵਧੀਆ ਤਰੀਕੇ ਨਾਲ ਮਦਦ ਕੀਤੀ ਜਾਵੇ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ, ਸਾਡਾ ਪੇਜ, Sadi Dharti Sade Lok, ਤਾਂ ਅ, ਜ਼ਰੂ- ਅ, ਉਹ ਜ਼ਰੂਰ ਸ਼ੇਅਰ ਕਰਨਾ। ਹਾਂਜੀ ਹਾਂਜੀ।
ਹਾਂਜੀ, ਸਾਡੇ ਨੰਬਰ ਸੀ ਅਮ, ਜਥੇਦਾਰ ਜੀ ਦੋ ਤਿੰਨ, ਉਹਨਾਂ ਦੇ ਅਸੀਂ ਚਾਹਾਂਗੇ ਜੇ ਤੇ ਵੈਸੇ ਮੈਂਸ਼ਨ ਕਰ ਦਿੰਦੇ ਆ ਤਾਂ ਵੀ ਹੈ, ਜੇ ਨਹੀਂ ਤੇ ਅਸੀਂ ਆਪਦੇ
ਠੀਕ ਹੈ ਜੀ। ਹਾਂ
ਤੁਸੀਂ ਵੇਖ ਲਓ ਜੇ ਮੈਂਸ਼ਨ ਵੈਸੇ ਕਰਦੇ ਨਾ ਤੇ ਕਰਦੇ।
ਨੰਬਰ ਜਿਹੜੇ ਇੱਕ ਦੋ ਬੋਲ ਦਿੰਨੇ ਆ।
ਹਾਂ, ਤੁਸੀਂ ਬੋਲ ਹੀ ਦਿਓ ਕੋਈ ਨਾ ਮੈਨੂੰ।
ਮੇਰਾ ਨੰਬਰ ਹੈਗਾ ਜੀ ਨੱਬੇ ਚਾਰ ਸੌ ਅਠਾਈ ਤੇਰਾਂ ਹਜ਼ਾਰ।
ਹੂੰ।
ਮੈਂ ਇੱਕ ਵਾਰੀ ਫੇਰ ਬੋਲ ਦਿੰਦਾ ਕਿ ਨੱਬੇ ਚਾਰ ਸੌ ਅਠਾਈ ਤੇਰਾਂ ਹਜ਼ਾਰ, ਚੁਰਾਨਵੇਂ ਇੱਕ ਸੌ ਸੱਤਰ ਤਿਰਾਸੀ ਪੰਜ ਸੌ ਬੱਤੀ, ਚੁਰਾਨਵੇਂ ਇੱਕ ਸੌ ਸੱਤਰ ਤਿਰਾਸੀ ਪੰਜ ਸੌ ਬੱਤੀ।
ਹਾਂਜੀ।
ਔਰ ਸਾਡੇ ਕੈਪਟਨ ਸਾਹਿਬ ਨੇ ਇਹਨਾਂ ਦਾ ਵੀ ਨੰਬਰ ਜਿਹੜਾ ਇਹ ਵੀ ਮੈਂਸ਼ਨ ਕਰ ਲਓ।
ਠੀਕ ਹੈ, ਠੀਕ।
ਕੈਪਟਨ ਸਾਹਿਬ ਨੂੰ ਬੋਲਿਓ ਜੀ।
ਹਾਂਜੀ ਹਾਂਜੀ ਹਾਂਜੀ।
ਵਾਹਿਗੁਰੂ ਜੀ, ਮੇਰਾ ਨੰਬਰ ਹੈਗਾ seven triple eight six eight triple two four.
ਠੀਕ ਹੈ ਜੀ।
ਦੁਬਾਰਾ ਤੋਂ ਫੇਰ ਰਿਪੀਟ ਕਰਦਾ, seven triple eight six eight triple two four.
ਤੇ ਅੱਗੇ
ਧੰਨਵਾਦ।
ਹਾਂਜੀ ਹਾਂਜੀ ਹਾਂਜੀ, ਦੱਸੋ ਜੀ।
ਇਹਨਾਂ ਦਾ ਵੀ ਕਰਾ ਦਿਓ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਅਸੀਂ ਹਰ ਇੱਕ ਨੂੰ ਬੇਨਤੀ ਕਰਦੇ ਹਾਂ ਕਿ ਮੰਨ ਲਓ ਜਿਸ ਤਰ੍ਹਾਂ ਇਹਨਾਂ ਨੇ ਸਾਡੀ ਬਾਂਹ ਫੜੀ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਠੀਕ ਹੈ।
ਧੰਨਵਾਦ ਤੁਹਾਡਾ ਵੀ ਜਿਨ੍ਹਾਂ ਨੇ ਲਿਆਣ ਕੇ ਸਾਡੀ ਖਬਰ ਨੂੰ ਸਿਰੇ ਤੱਕ ਪਹੁੰਚਾਉਣਾ ਹੈ। ਬਹੁਤ ਬਹੁਤ ਤੁਹਾਡਾ ਸ਼ੁਕਰੀਆ
ਹਾਂ ਹਾਂਜੀ
ਨੰਬਰ ਦੇ ਦਿਓ ਜੀ ਆਪਦਾ।
ਜੀ। ਇਹ ਨੰਬਰ ਲੈਣਾ ਚੁਰਾਨਵੇਂ ਇੱਕ ਉਨਾਸੀ ਨਾ ਨੱਬੇ ਛੇ ਇਕਾਹਠ ਪੰਜ ਹਜ਼ਾਰ ਦੋ, ਮੱਖਣ ਸਿੰਘ, ਨੱਬੇ ਛੇ ਇਕਾਹਠ ਪੰਜ ਹਜ਼ਾਰ ਦੋ,
ਹਾਂਜੀ। ਨੱਬੇ ਛੇ। ਹਾਂਜੀ। ਠੀਕ ਹੈ, ਪੰਜ ਹਜ਼ਾਰ, ਨੱਬੇ ਛੇ ਇਕਾਹਠ ਪੰਜ ਹਜ਼ਾਰ ਪੰਜ ਹਜ਼ਾਰ
ਪੰਜ ਹਜ਼ਾਰ ਦੋ।
ਨੰਬਰਦਾਰ ਜੀ ਦਾ ਨੰਬਰ।
ਦੋ। ਹਾਂਜੀ ਹਾਂਜੀ ਹਾਂਜੀ। ਅ, ਅ, ਸਰਦਾਰ ਪ੍ਰੇਮ ਸਿੰਘ ਜੀ, ਬੋਲਿਓ ਨੰਬਰ ਜੀ ਆਪਣਾ ਜੀ।
ਅਠਾਨਵੇਂ ਇੱਕ ਪੰਤਾਲੀ ਬਾਰਾਂ ਇੱਕ ਤਿਰਾਨਵੇਂ, ਇੱਕ ਪੰਤਾਲੀ ਬਾਰਾਂ ਇੱਕ ਤਿਰਾਨਵੇਂ।
ਅਠਾਨਵੇਂ। ਠੀਕ ਹੈ, ਤਾਂ ਧੰਨਵਾਦ ਜੀ।
ਧੰਨਵਾਦ ਜੀ।
ਅ, ਸਰਦਾਰ ਪ੍ਰੇਮ ਸਿੰਘ ਜੀ, ਅ, ਨੰਬਰਦਾਰ ਪਾਲੇ ਵਾਲਾ, ਅ, ਆਲੇ ਵਾਲਾ, ਸੌਰੀ।
ਹਾਂਜੀ, ਸਰਦਾਰ ਪ੍ਰੇਮ ਸਿੰਘ ਨੰਬਰ, ਪਿੰਡ ਆਲੇ ਵਾਲਾ।
ਤਾਂ ਇਸ ਚੱਲਦੀ ਹੋਈ ਵੀਡੀਓ ਨੂੰ ਅ, ਜ਼ਰੂਰ ਸ਼ੇਅਰ ਕਰਨਾ, ਸਾਡਾ- ਸਾਡਾ ਚੈਨਲ, ਸਾਡਾ ਪੇਜ, Sadi Dharti Sade Lok, ਉਸ ਨੂੰ ਵੱਧ ਤੋਂ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।